ਕਿ
ਫੋਟੋ ਕਰਦਾ ਸੀਗਾ ਜੀ।
ਮੇਰਾ ਮੋਬਾਈਲ ਵੀ ਨਹੀਂ, ਮੋਬਾਈਲ ਕਿੱਥੇ ਆ? ਹਾਂ, ਮੇਰਾ ਮੋਬਾਈਲ ਵੀ ਨਹੀਂਗਾ। ਹਾਂ,
ਮੋਬਾਈਲ ਨਹੀਂ ਹੈਗਾ ਤੁਹਾਡੇ ਕੋਲ?
ਨਾ, ਉਹ ਮੇਰਾ ਮੋਬਾਈਲ ਵੀ ਨਹੀਂਗਾ।
ਮਾਰਨਾ ਹੀ ਮਾਰ।
ਉਹ ਦੇਖੇ, ਮੇਰਾ ਮੋਬਾਈਲ ਵੀ, ਮੇਰਾ ਮੋਬਾਈਲ ਤਾਂ ਨਹੀਂ ਹੈਗਾ ਇਹਦੇ ਕੋਲ? ਮੇਰਾ ਮੋਬਾਈਲ ਵੀ ਨਹੀਂ ਯਾਰ।
ਭਾਈ, ਮੇਰੇ ਕੋਲ
ਹਾਂ, ਚੈੱਕ ਕਰਾਈ, ਮੇਰਾ ਮੋਬਾਈਲ ਵੀ ਨਹੀਂ ਮੇਰਾ ਯਾਰ। ਹੈਂ, ਉਹ ਵੇਖੀ, ਮੋਬਾਈਲ ਤਾਂ ਨਹੀਂ ਹੈਗਾ ਮੇਰਾ ਯਾਰ।
ਉਹ ਕਹਿਣਾ ਮਿਲਾ, ਮੁੰਡਾ ਮੁਲਾਜ਼ਮ ਹੈਗਾ, ਆਪੇ ਲੈ ਜੂਗਾ।
ਮੋਬਾਈਲ ਵੀ ਹੈ ਨਹੀਂ ਮੇਰਾ ਯਾਰ। ਆ ਮੇਰਾ ਇਹਦੇ ਕੋਲ ਸੀ।
ਹਾਂ ਯਾਰ, ਉੱਥੇ ਗਿਰ ਗਿਆ ਸੀ।
ਆ ਮੋਬਾਈਲ ਤਾਂ ਮਿਲ ਗਿਆ ਮੇਰਾ।
ਤੁਸੀਂ ਛੱਡ ਦੋ, ਮੇਰੇ ਕੋਲ।
ਇੱਕ ਹੈ ਕਿੱਥੋਂ ਇਹ?
ਕਿੱਦਾਂ ਭੈਣੀ ਜਿਹੜਾ ਕੁੱਤੇ ਦਾ ਪੋਤਾ। ਹਾਂ,
ਕਿੱਥੋਂ ਆ ਇਹ?
ਇਹ ਇੱਥੇ ਵਿੱਚ ਹੀ ਸੀ ਫਿਰਦਾ ਆਪਣੇ ਯਾਰ ਇਹ।
ਤੁਸੀਂ ਦੇਖ ਸਕਦੇ ਹੋ।
ਅਰੇ ਮੈਂ ਤੈਨੂੰ
ਮਾਰੋ ਮਾਰੋ ਲੱਗਦਾ ਹੈ।
ਕਿਹਦਾ ਮੋਬਾਈਲ ਲੱਗਿਆ ਸੀ ਤੁਹਾਡਾ?
ਹਾਂ, ਆਹ ਮੇਰਾ ਕੱਢ ਲਿਆ ਸੀ ਮੋਬਾਈਲ ਤਾਂ। ਹਾਂ,
ਭਾਈ ਮਲਾਈ, ਮੈਂ ਗੱਡੀ ਚਲਾ।
ਆ ਮੋਬਾਈਲ ਕੱਢ ਸੀ। ਦਿਖਾਉਣਾ ਦਿਖਾਉਣਾ ਦਿਖਾਉਣਾ। ਵੇਖ ਸਕਦੇ ਹੋ ਤੁਸੀਂ ਕਿ ਕਾਫਲੇ ਦੇ ਵਿੱਚ ਜਿਹੜਾ ਹੈਗਾ ਨਿਊਜ਼ ਰਿਪੋਰਟਰ।
ਹਾਂਜੀ ਬਾਈ। ਉਹ ਗੱਡੀ ਚ ਭਾਓ, ਚੱਲੋ ਗੱਡੀ ਚ ਭਾਓ ਇਹਨੂੰ।
ਇਹ ਹੈ ਕਿੱਥੋਂ ਦਾ? ਕਿੱਥੋਂ ਦਾ ਇਹ? ਕਿੱਥੋਂ ਦਾ ਹੈ? ਕਿੱਥੋਂ ਦਾ ਇਹ?
ਪਤਾ ਥਾਣੇ ਜਾ ਕੇ।
ਕਿੱਥੋਂ ਦਾ ਇਹ? ਕਿੱਥੋਂ ਦਾ ਇਹ?
ਸੌਦਾ ਲਓ, ਸੌਦਾ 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 ਲਓ ਇਹਦੇ ਤੇ।
ਹਰਮਨ, ਆ ਸ਼ੇਅਰ ਨਹੀਂ ਹੁੰਦੀ, ਵੇਖੀ ਕਿੱਥੇ ਆ? ਸ਼ੇਅਰ ਕਰੀ ਇਹਨੂੰ ਦੁਬਾਰਾ ਕਬੇ ਕਰੀ ਕਰੀ। ਸ਼ੇਅਰ ਕਰਦੇ ਪਹਿਲਾਂ, ਬੰਦ ਕਰਦੇ ਆ। ਸ਼ੇਅਰ ਨਹੀਂ ਹੁੰਦੀ ਪਈ।